Guys, welcome my new vlog. ਹੁਣ ਹੈਗੇ ਆਪਾਂ ਕੋਠੇ ਤੇ। ਬਾਕੀ ਹੁਣ ਬਾਰਿਸ਼ ਹੋ ਰਹੀ ਹੈ। ਪਰ ਆਪਾਂ ਪਤੰਗ ਉਡਾ ਲਏ ਤੇ ਉਹਦੇ ਬਾਅਦ ਇੱਕੋ ਲਖਤ ਬਾਰਿਸ਼ ਆ ਗਈ, ਆਪਾਂ ਨੇ ਥੱਲੇ ਫਟਾਫਟ ਉਤਰੇ। ਮੈਂ ਕਿਹਾ ਹੁਣ ਬਲੌਗ ਸ਼ੁਰੂ ਕਰਦਾ ਤੇ ਮੈਂ ਕਿਹਾ ਚੱਲੋ ਫਿਰ ਕਰਿਆ ਹੁਣ ਬਲੌਗ ਸ਼ੁਰੂ। ਦੇਖੋ, ਅੱਜ ਦੇ ਬਲੌਗ ਨਾਲ ਮੇਰੇ ਨਾਲ ਜੁੜੇ ਰਹੋ। ਮਿਲਦੇ ਆ, ਚੱਲੋ ਹੁਣ ਚੱਲੋ। ਹੁਣ ਬਾਈ ਬਹੁਤ ਜ਼ਿਆਦਾ ਮੀਂਹ ਬਹੁਤ ਜ਼ਿਆਦਾ ਤੇਜ਼ ਹੋ ਗਿਆ। ਬਾਕੀ ਹੋਰ ਪਾਸੇ ਤਾਂ ਮੋਰਿੰਡੇ ਕੰਨੀ ਹੋ ਗਿਆ, ਸ਼ਿਮਲੇ ਹੋ ਗਿਆ, ਇੱਧਰ ਬਹੁਤ ਜ਼ਿਆਦਾ ਬਰਫ਼ ਗਿਰੀ ਹੈ। ਬਾਕੀ ਇੱਧਰ ਦਾ ਅੱਜ ਦਾ ਪਤਾ ਨਹੀਂ। ਉਹ ਦੇਖੋ, ਇੱਕ ਪਤੰਗ ਉੜਦਾ ਅੰਨੇ ਵੀ ਦਿਖ ਰਿਹਾ। ਆ ਦੇਖੋ, ਆ ਦੇਖੋ। ਹੁਣ ਮੀਂਹ ਬਹੁਤ ਜ਼ਿਆਦਾ ਤੇਜ਼ ਹੋ ਗਿਆ। ਹੁਣ ਆਪਾਂ ਚੱਲਦੇ ਆ ਥੱਲੇ। ਪਿਛਲੀ ਵਾਰੀ ਇੱਕ ਵਾਰੀ ਉਰੇ ਵੀ ਬਰਫ਼ ਗਿਰੀ ਤੇ ਬਹੁਤ ਜ਼ਿਆਦਾ ਉਰੇ ਪਈ ਤੀ, ਪਰ ਉਹ ਵੀਡੀਓ ਆਪਾਂ ਨੇ ਪਾਈ ਨਹੀਂ, ਸ਼ੋਰਟ ਪਾ ਦਿੱਤੀ ਤੀ ਬਸ। ਬਾਕੀ ਮੀਂਹ ਦੇਖੋ ਇੱਧਰ ਐ ਰਿਹਾ। ਹੁਣ ਆਪਾਂ ਥੱਲੇ ਆ ਗਏ। ਆਹ ਖੜਾ ਹੁੰਦਾ ਸਾਹਮਣੇ ਸੜਕ। ਬਾਕੀ ਹੁਣ ਤੁਸੀਂ ਇੱਧਰ ਬਾਹਰ ਦੇਖਦੇ, ਇੱਧਰ ਉਹ ਦੇਖੋ, ਪੈ ਰਿਹਾ ਮੀਂਹ। ਆਪਾਂ ਘੁੰਮਣ ਜਾ ਨਹੀਂ ਸਕਦੇ, ਜਾਂ ਮੀਂਹ ਹਟ ਜੂਗਾ ਜਾਂ ਚੱਲੂਗੇ ਆਪਾਂ ਘੁੰਮਣ। ਹਟ ਗਿਆ, ਹੁਣ ਆਪਾਂ ਕੋਠੇ ਚੱਲੇ ਆ ਪਤੰਗ ਉਡਾਣ। ਬਾਕੀ ਹੁਣ ਬੱਦਲਬਾਜੀ ਜੀ ਹੈ। ਬਾਕੀ ਹੁਣ ਥੋੜ੍ਹੀ ਜਿਹੀ ਧੁੱਪ ਵੀ ਨਿਕਲੀ ਹੋਈ। ਦਬਾਲ ਤੇ ਫੇਰ ਨਾ ਮੀਂਹ ਆ ਜਾਵੇ। ਪਤੰਗ ਥੋੜ੍ਹੇ ਜਿਹੇ ਉੱਡਦੇ ਵੀ ਆ। ਚੱਲੋ ਹੁਣ ਆਪਾਂ ਚੜ੍ਹਦੇ ਉੱਪਰ ਕੋਠੇ ਤੇ। ਆਪਾਂ ਹੁਣ ਚੜ੍ਹਦੇ ਆ ਇਸ ਕੋਠੇ ਤੇ। ਹੁਣ ਆਪਾਂ ਚੜਾਉਂਦੇ ਆ ਆਪਣੇ ਪਤੰਗ। ਤੁਸੀਂ ਦੇਖੋ ਬਲੌਗ। ਆਪਾਂ ਨੇ ਚੱਕ ਲਏ ਪਤੰਗ। ਆਪਾਂ ਨੂੰ ਹੁਣ ਲਾ ਲਈਏ ਫੋਨ ਸਟੈਂਡ ਪਰ। ਚਲੋ, ਬਾਕੀ ਤੁਸੀਂ ਇੱਧਰ ਵੀ ਦੇਖ ਲਓ, ਪਤੰਗ ਥੋੜ੍ਹੇ ਮੋੜੇ ਉੱਡਦੇ ਆ। ਬਾਕੀ ਬੱਦਲਵਾਈ ਬਹੁਤ ਹੋਈ ਹੋਈ। ਬਾਕੀ ਵਿਊ ਵਿਊ ਬਹੁਤ ਘੈਂਟ ਆ ਰਿਹਾ। ਚੱਲੋ ਹੁਣ ਆਪਾਂ ਉਡਾਈਏ ਪਤੰਗ। ਆ ਰਿਹਾ ਆਪਣਾ ਪਤੰਗ, ਲਾਈਏ। ਆਪਾਂ ਹੁਣ ਉਡਾਉਂਦੇ ਪਤੰਗ ਉਡਾਉਣ ਲੱਗੇ ਆ, ਦੇਖੋ ਚੜਾਈਏ।
ਸਾਰਾ ਬਹੁਤ ਜ਼ਿਆਦਾ ਹਵਾ ਚੱਲ ਰਹੀ ਸੀ, ਹੁਣ ਪਤਾ ਨਹੀਂ ਚੱਲਦੀ ਨਹੀਂ ਹੈ, ਘਟ ਗਈ ਹਵਾ। ਲੋ ਆਪਣਾ ਪਤੰਗ ਉੱਡ ਗਿਆ ਵੀ। ਲੋ ਬਾਕੀ ਹੁਣ ਧੁੱਪਾਂ ਵੀ ਨਿਕਲ ਗਈ, ਆਪਣਾ ਪਤੰਗ ਉਹ ਦੇਖੋ ਉਹ ਉੱਡ ਗਿਆ। ਨਹੀਂ ਸੀ ਲਿਆ ਬਾਈ ਸਟੈਂਡ ਇਹਦਾ। ਹੁਣ ਨੂੰ ਲਾ ਰਹੀ ਸਟੈਂਡ ਪਰ ਫੇਰ। ਆਪਣੇ ਕੋਲ ਡੋਰ ਬਹੁਤ ਜ਼ਿਆਦਾ ਘੱਟ ਹੈ। ਉਲਝਣਾਂ ਆ ਗਈਆਂ। ਮੌਸਮ ਦਾ ਵੀ ਨਹੀਂ ਪਤਾ ਲੱਗਦਾ ਹੈਗਾ ਕਦ ਮੀਂਹ ਆ ਜਾਂਦਾ, ਕਦ ਮੌਸਮ ਚੜ੍ਹ ਗਿਆ। ਬਾਕੀ ਧੁੱਪ ਦੇਖੋ ਬਹੁਤ ਜ਼ਿਆਦਾ ਅੱਖਾਂ 'ਚ ਪੈ ਰਹੀ ਹੈ। ਬਾਈ ਆਪਣੀ ਡੋਰ ਟੁੱਟ ਗਈ ਗਾਇਸ, ਦੁਬਾਰਾ ਤੇ ਗੱਠ ਬੰਨ੍ਹ ਲਈ ਹੈ।
ਪਰ ਆਪਾਂ ਡੋਰ ਤੇ ਗੱਠ ਬੰਨ੍ਹ ਲਈਏ, ਡੋਰ ਟੁੱਟ ਗਈ ਆਪਣੀ। ਚੱਲੋ, ਡੋਰ 'ਚ ਬਹੁਤ ਜ਼ਿਆਦਾ ਉਲਝਣਾ ਪੈਂਦੀ ਆ। ਬਾਕੀ ਜਿਹੜੇ ਨਵੇਂ ਨਵੇਂ ਹੈਗੇ ਸਬਸਕ੍ਰਾਈਬਰ ਮੇਰੇ, ਬਾਕੀ ਇੱਕਣੇ ਪਿਆਰ ਸਪੋਰਟ ਦਿੰਦੇ ਰਹੋ। ਚੈਨਲ ਨੂੰ subscribe ਤੇ like ਕਰ ਦਿਓ, ਅੱਗੇ ਅੱਗੇ ਸ਼ੇਅਰ ਕਰੋ। ਇੱਕਣਾ ਹੀ ਆਪਾਂ ਡੇਲੀ ਬਲੌਗ ਲੈ ਕੇ ਆਏ ਕਰੂੰਗੇ। ਹੁਣ ਆਪਣਾ ਹੁਣ ਹੈਗਾ ਪਤੰਗ, ਉਹ ਦੇਖੋ ਉਹ ਪਿਆ। ਹੁਣ ਆਪਾਂ ਉਡਾਉਂਗੇ ਉਹ ਉੱਥੇ। ਦੇਖੋ, ਆਪਣਾ ਪਤੰਗ ਹੋ ਰਿਹਾ। ਹੁਣ ਆਪਾਂ ਉਡਾਉਂਦੇ, ਦੇਖੋ, ਇਸਕੋ ਲਾ ਲਈਏ ਫੋਨ ਨੂੰ ਸਟੈਂਡ ਪਰ ਵੀ ਤੇ ਲਾ ਲਿਆ ਫੋਨ ਨੂੰ ਸਟੈਂਡ ਪਰ। ਦੇਖ ਲਾ ਦੇ ਕਿਤਨਾ ਪੇਚਾ ਲਾਈਏ। ਭਾਈ ਤੁਸੀਂ ਕਹੋਗੇ ਪਲਾਸਟਿਕ ਡੋਰ ਆ, ਬਈ ਆਪਣੇ ਕੋਲ ਨਟਾ ਏ। ਭਾਈ ਬਸੰਤ ਨੂੰ ਨਟਾ ਡੋਰ ਯੂਜ਼ ਕਰਿਓ, ਪਲਾਸਟਿਕ ਨਾ ਕਰਿਓ। ਬਾਕੀ ਆਪਣਾ ਪਤੰਗ ਦੇਖੋ ਹੁਣ ਕਿੱਥੇ ਲਾ ਲਿਆ। ਬਾਕੀ ਹੁਣ ਧੁੱਪਾਂ ਅੱਖਾਂ 'ਚ ਬਹੁਤ ਜ਼ਿਆਦਾ ਪੈ ਰਹੀ ਹੈ। ਲੈ ਪਿੱਛੇ ਤੇ ਵੀ ਇੱਕ ਚਾਂਸ ਨਾ ਉੱਡ ਗਿਆ, ਉਹਦੇ ਨਾਲ ਲਾਂਦੇ ਪਿੱਛੇ ਆ ਲੈਂਦੇ। ਉਹ ਚੁੱਪ ਕਰ। ਹੁਣ ਆਪਾਂ ਪੇਚਾ ਲਾਉਣ ਲੱਗੇ ਆ, ਦੇਖਦੇ ਕਿਹਦਾ ਵੱਢ ਹੁੰਦਾ। ਬਾਕੀ ਇਹਦਾ ਸਾਰੇ ਛੱਡੂਗਾ ਹੁਣ। ਲੈ ਆਪਾਂ ਨੇ ਵੀ ਸਾਥ ਛੱਡਦਾ ਨੀ, ਲਾ ਲਵੇ ਪੇਚਾ। ਲਾ ਲਾ ਪੇਚਾ। ਓ ਆਈ ਬੋ।
ਪਾਣੀ ਗਾਇਸ ਇੱਕ ਪਤੰਗ ਹੁਣ ਵੱਢਦੇ ਆ, ਹੁਣ ਦੇਖਦੇ ਪਤੰਗ ਬਹੁਤ ਜ਼ਿਆਦਾ ਭਾਰੀ ਹੋ ਗਿਆ। ਉਹ ਡੋਰ ਟੁੱਟ ਗਈ ਆ ਗਾਇਸ, ਹੁਣ ਡੋਰ ਬਹੁਤ ਜ਼ਿਆਦਾ ਟੁੱਟ ਗਈ ਯਾਰ, ਪੰਗਾ ਪੈ ਗਿਆ। ਕੱਠ ਬੰਨਣੀ ਪੈਣੀ ਫੇਰ, ਡੋਰ ਬਹੁਤ ਟੁੱਟਦੀ ਹੈ। ਜੇ ਹੁਣ ਮੈਂ ਪਤੰਗ ਵਾਲੇ ਟਾਈਮ ਲਾ ਲਾ ਦਾ ਪੇਚਾ, ਪੰਗਾ ਪੈ ਜਾਣਾ ਤਾਂ। ਦੇਖੋ ਹੁਣ ਆਪਣਾ ਪਤੰਗ ਉੜਦੇ ਆ। ਬਾਕੀ ਹੋਰ ਇੱਕ ਪਤੰਗ ਉੱਥੇ ਪਿੱਛੇ ਤੇ ਉੜਿਆ ਤਾਂ ਉਹ ਵੀ ਆਪਾਂ ਨੇ ਵੱਢਤੇ ਆ। ਹੁਣ ਆਪਾਂ ਆਹ ਉਡਾ ਰਹੇ ਆ ਪਤੰਗ। ਬਾਕੀ ਬਾਈ ਤੁਸੀਂ ਕਹੋਗੇ ਦੇਖ ਲਓ, ਆ ਲਓ ਚੈੱਕ ਕਰ ਲਓ, ਪਲਾਸਟਿਕ ਨਹੀਂ ਹੈਗੀ, ਨਟਾ ਡੋਰ ਇਹ, ਜਦੀ ਦਾ ਡੋਰ ਟੁੱਟ ਜਾਂਦੀ ਇਹ। ਬਸ ਇੱਕ ਪਤੰਗ ਵੱਢਤੇ ਆ, ਇੱਕ ਹੁਣ ਉਹ ਨੀਲੇ ਵਾਲੇ ਨਾਲ ਪੇਚਾ ਲਾ ਕੇ ਆਂਦੇ, ਦੇਖੋ ਤੁਸੀਂ। ਬਾਈ ਤੁਹਾਨੂੰ ਸਾਫ਼ ਨਹੀਂ ਦਿਖ ਰਿਹਾ ਹੋਣਾ ਸ਼ਾਇਦ। ਬਾਕੀ ਆ ਬਣਾ ਨਾ ਵੱਢ ਹੋ ਜਾਵੇ ਬਸ, ਫੇਰ ਪੰਗਾ ਪੈ ਸਕਦਾ। ਇੱਕੇ ਪਤੰਗ ਆਪਣੇ ਕੋਲ, ਇਹ ਲਾਉਣ ਲੱਗੇ ਆ ਵੀ ਪੇਚਾ। ਦੋਨਾਂ ਨੇ ਸਾਲ ਛੱਡਤੀ, ਹੁਣ ਦੇਖਦੇ ਕਿਹਦਾ ਵੱਢ ਹੁੰਦਾ ਸਾਡਿਆਂ ਵਾਲੇ। ਉਹ ਛੱਡ ਹੋ ਗਿਆ ਬਾਈ ਡੋਰ, ਬਾਈ ਪੇਚਾ ਨਿਕਲ ਗਿਆ, ਨਿਕਲ ਗਿਆ। ਬਸੰਤ ਨੂੰ ਦੇਖਿਓ, ਕੱਲ੍ਹ ਨੂੰ ਸੰਡੇ ਦਾ ਵੀ ਵਲੋਗ ਆਪਾਂ ਲੈ ਕੇ ਆਉਂਗੇ ਪਤੰਗ ਉਡਾਉਣ ਦਾ। ਉਹ ਦੇਖੋ ਕਿਵੇਂ ਆਪਾਂ ਵੜਦੇ। ਲੈ ਯਾਰ ਤੂੰ ਲਾ ਦੇ, ਕਿਆ ਚੱਕਰ ਹੈ, ਪੇਚਾ ਹੀ ਨਹੀਂ ਲਾ ਰਿਹਾ ਹੈਗਾ ਬਾਈ। ਲੈ ਪੇਚਾ ਲਾਉਣ ਤਾਂ ਬਾਹਰ ਹੀ ਨਿਕਲ ਗਿਆ ਤਾ। ਪੇਚਾ ਇੱਕ ਵਾਰੀ ਲੱਗ ਜਾਵੇ ਬਸ, ਫੇਰ ਦੇਖੋ।
ਬਾਕੀ ਬਾਈ ਮੈਨੂੰ ਤਾਂ ਪਤਾ ਨਹੀਂ ਹੈਗਾ, ਧੁੰਦਲਾ ਦਿਖ ਰਿਹਾ, ਸਾਫ਼ ਦਿਖ ਰਿਹਾ। ਲੈ ਬਾਈ, ਪੇਚਾ ਹੀ ਨਹੀਂ ਲਾਉਣ ਤੇ ਆ ਰਿਹਾ ਹੈਗਾ, ਪੇਚਾ ਲਾਉਣ ਤੇ ਡਰਦਾ ਏ। ਵੱਢ ਹੋ ਗਿਆ, ਕੋਈ ਗੱਲ ਨਹੀਂ, ਆਪਾਂ ਨੂੰ ਕੋਈ ਚੱਕਰ ਨਹੀਂ ਹੈਗਾ। ਫਿਰ ਆ ਬਸ ਇੱਕ ਬਲੋਗ ਬਣਾ ਰਹੇ ਆਪਾਂ ਹੁਣ। ਬਾਕੀ ਯਾਰ ਪੇਚਾ ਲਾ ਲਾ ਬਾਈ ਆ ਬਾਈ, ਖਿੱਚਾ ਲੈ ਕੇ ਆ ਰਿਹਾ ਹੈ, ਖਿੱਚ ਮਾਰੂੰਗਾ ਹੈ ਮੇਰੇ ਤੋਂ। ਯਾਰ ਡੋਰ ਵੀ ਖਤਮ ਹੋ ਗਈ ਬਾਈ। ਬਾਈ ਪੇਚਾ ਪਿਆ ਹੋਇਆ ਹੈ। ਲੋ, ਆਪਣਾ ਪਤੰਗ ਵੱਢ ਹੋ ਗਿਆ, ਆਪਾਂ ਨੇ ਤੁਹਾਨੂੰ ਕਿਆ ਕਿਹਾ ਤਾਂ। ਚੱਲ ਆਪਾਂ ਹੁਣ ਲਪੇਟ ਲਈਏ ਡੋਰ। ਆਪਣੇ ਕੋਲ ਡੋਰ ਆਪਣੀ ਮੁੱਕ ਗਈ ਤੀ, ਖਤਮ ਹੋ ਗਈ ਤੀ। ਜ਼ਿਆਦਾ ਦੂਰ ਵਧਾਉਣਾ ਹੀ ਨਹੀਂ ਤਾਂ ਹੈ, ਕਾਫੀ ਦੂਰ ਵਧਾਉਣਾ ਤਾਂ। ਬਾਈ ਆਪਣੇ ਕੋਲ ਹੈਗੀ ਨਟਾ ਡੋਰ, ਉਹਨਾਂ ਕੋਲ ਹੋਣੀ ਪਲਾਸਟਿਕ, ਤਾਂ ਹੁਣ ਆਪਣਾ ਸਾਡਾ ਨਟਾ ਵਾਲਿਆਂ ਦਾ ਛੇਤੀ ਵੱਢ ਹੁੰਦਾ। ਖਿੱਚ ਨਹੀਂ ਲਾਈ ਹੈਗੀ, ਖਿੱਚ ਰੋਕ ਲੁਕ ਗਈ ਤੀ ਆਪਣੀ, ਤਾਂ ਉਹਦੇ ਕਰਕੇ ਆਪਣਾ ਪਤੰਗ ਵੱਢ ਹੋ ਗਿਆ। ਬਾਕੀ ਹੁਣ ਉਰੇ ਘੱਟ ਪਤੰਗ ਉੜਦੇ ਨੇ। ਬਾਕੀ ਆਪਾਂ ਕੱਲ੍ਹ ਨੂੰ ਪਤੰਗ ਉਡਾਉਂਗੇ, ਦੇਖਿਓ। ਬਾਕੀ ਤੁਹਾਨੂੰ ਹੁਣ ਉੱਪਰ ਦਾ ਨਜ਼ਾਰਾ ਦਿਖਾ ਦਿੰਦੇ ਆ, ਪਤੰਗ ਕਿੰਨੇ ਕੁ ਉੜਦੇ ਦੇਖੋ। ਇੱਕ ਤਾਂ ਆ ਬਾਈ ਸਾਹਿਬ ਉਡਾ ਰਿਹਾ। ਬਾਕੀ ਇੱਧਰ ਦੇਖੋ, ਬਸੰਤ ਨੂੰ ਜ਼ਿਆਦਾ ਉੜਨੇ ਆ ਪਤੰਗ। ਬਾਕੀ ਇੱਧਰ ਮੌਸਮ ਬਹੁਤ ਜ਼ਿਆਦਾ ਖਰਾਬ ਹੋਇਆ ਹੋਇਆ ਹੈ, ਪਰ ਵਿਊ ਬਹੁਤ ਘੈਂਟ ਆ ਰਿਹਾ। ਬਾਕੀ ਉੱਥੇ ਦੇਖੋ ਅੱਗੇ ਥੋੜ੍ਹੇ ਥੋੜ੍ਹੇ ਪਹਾੜ ਦਿਖਦੇ ਹੋਣੇ।
ਇੱਕ ਉੱਥੇ ਚਾਂਦਨੀ ਉੜੀ ਤੀ, ਉੱਥੇ ਤੇ ਆਪਾਂ ਨੇ ਪਤੰਗ ਵੜਤੇ ਆ। ਖਿੱਚ ਮਾਰਨ ਆਇਆ ਤਾਂ ਬੜਾ ਸੋਹਣਾ ਤਾਂ ਮੀਂਹ, ਹੁਣ ਹਟ ਗਿਆ ਮੀਂਹ। ਹੁਣ ਆਪਾਂ ਕਰਨ ਲੱਗਿਆ ਬਲੌਗ the and. ਜਿਹਨੇ ਵੀਡੀਓ ਨੂੰ like ਤੇ ਚੈਨਲ ਨੂੰ subscribe ਕਰ ਦਿਓ ਫਟਾਫਟ, ਅੱਗੇ ਅੱਗੇ ਸ਼ੇਅਰ ਕਮੈਂਟ ਕਰਕੇ ਦੱਸੋ ਕਿਹੋ ਜਿਹੇ ਮੇਰੇ ਬਲੌਗ ਵਧੀਆ ਲੱਗਦੇ ਆ। ਜੇ ਗਲਤੀ ਕੋਈ ਬਲੌਗ ਮੈਂ ਕਰਦਾ, ਬਾਕੀ ਤੁਸੀਂ ਕਮੈਂਟ ਕਰਕੇ ਆਪਾਂ ਨੂੰ ਦੱਸ ਸਕਦੇ ਆ। ਚਲੋ ਮਿਲਦੇ ਹਾਂ ਹੁਣ ਆਪਾਂ ਨੈਕਸਟ ਬਲੌਗ ਮਾ। Okay bye.